ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅੱਜ ਆਪਾਂ ਪਹੁੰਚ ਗਏ ਹਾਂ ਸ਼ਹੀਦ ਊਧਮ ਸਿੰਘ ਚੌਂਕ ਉੱਪਰ ਬਣੇ ਸੀਰਤ ਮੋਬਾਈਲ ਤੇ। ਦੋਸਤੋ, ਬੜੇ ਖਾਸ ਆਫਰ ਇੱਥੇ ਹੈਗੇ ਨੇ, ਇਹੋ ਜਿਹੇ ਆਫਰ ਨੇ ਜਿਹੜੇ ਬਾਜ਼ਾਰ 'ਚ ਕਿਤੇ ਨਹੀਂ ਮਿਲਣੇ। ਤੇ ਖਾਸ ਗੱਲ ਇਹ ਹੈ ਵੀ ਇੱਥੇ ਦੁਬਈ ਦਾ ਇੱਤਰ ਮਿਲਦਾ ਹੈ, ਜਿਹਦੀ ਖੁਸ਼ਬੂ ਜਿਹੜੀ ਹੈ 24 ਘੰਟਿਆਂ ਤੱਕ ਰਹਿੰਦੀ ਹੈ। ਕਿਹੜੇ ਕਿਹੜੇ ਹੋਰ ਆਫਰ ਨੇ, ਆਪਣੇ ਨਾਲ ਨੇ ਸੰਨੀ ਜੀ, ਉਹਨਾਂ ਨਾਲ ਗੱਲਬਾਤ ਕਰਨੇ ਆ। ਦੋਸਤੋ, ਰਿਕੁਐਸਟ ਹੈ ਕਿ ਨੌਜਵਾਨ ਨੇ, ਨੌਜਵਾਨ ਸਾਥੀ ਨੇ, ਇਹਨਾਂ ਨੇ ਆਪਣੀ ਸ਼ਾਪ ਕੀਤੀ ਹੈ, ਸੀਰਤ ਮੋਬਾਈਲ ਦੇ ਨਾਮ ਤੋਂ ਕੀਤੀ ਹੈ ਤੇ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਨੂੰ ਸਪੋਰਟ ਕਰੀਏ। ਵੀਡੀਓ ਨੂੰ ਸ਼ੁਰੂਆਤ ਕਰਦੇ ਹੀ ਦੱਬ ਕੇ ਸ਼ੇਅਰ ਕਰ ਦਿਆ ਜੇ, ਕਿਉਂਕਿ ਸ਼ੇਅਰ ਕਰਨ ਵਾਲਿਆਂ ਵਾਸਤੇ ਅਸੀਂ ਗਿਫਟ ਰੱਖੇ ਨੇ ਤੇ ਹੋਰ ਵੀ ਬੜਾ ਕੁਝ ਹੈਗਾ। ਆਪਾਂ ਸੰਨੀ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਕਿਹੜੇ ਕਿਹੜੇ ਆਫਰ ਆਪਾਂ ਨੂੰ ਅੱਜ ਦੇਣ ਜਾ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ, Udyan Xpress ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਤੁਸੀਂ ਸਾਡੀ ਸ਼ਾਪ ਤੇ ਆਏ ਸਰ।
ਕਿਆ ਬਾਤ ਹੈ ਜੀ, ਬਹੁਤ ਬਹੁਤ
thank you sir. ਹੋਰ ਆਪਣੇ ਕੋਲ ਸਰ ਬਹੁਤ ਆਈਟਮਸ ਨੇ, ਜਿੱਦਾਂ ਕਿ ਗੈਜਟਸ, ਆਪਣੇ ਕੋਲ ਹਰ ਤਰ੍ਹਾਂ ਦੇ ਗੈਜਟਸ ਹੁੰਦੇ ਆ ਜੀ, ਸਕਿਨਸ ਹੁੰਦੀਆਂ ਸਪੈਸ਼ਲ ਆਪਣੇ ਕੋਲ ਸਰ।
ਠੀਕ ਹੈ।
ਉਸ ਤੋਂ ਬਾਅਦ ਆਪਣੇ ਕੋਲ ਬੱਚਿਆਂ ਲਈ ਬਹੁਤ ਚੀਜ਼ਾਂ ਨੇ, ਜਿੱਦਾਂ ਗੇਮਸ ਹੋ ਗਏ, ਡਰੋਨਸ ਹੋ ਗਏ, ਕਾਫੀ ਆਈਟਮਸ ਸਾਡੇ ਕੋਲ ਅਵੇਲੇਬਲ ਨੇ ਜੀ। ਮੋਬਾਈਲਸ ਦੇ ਅੰਦਰ ਸਾਰੀ ਐਕਸੈਸਰੀ ਆਪਣੇ ਕੋਲ ਅਵੇਲੇਬਲ ਹੋ ਜਾਏਗੀ ਜੀ। ਹਾਂਜੀ ਸਰ, ਆਪਣੇ ਕੋਲ ਜਿੱਦਾਂ ਆਈਫੋਨਸ ਦੇ ਸਾਰੇ ਪ੍ਰੀਮੀਅਮ ਕਵਰਸ ਹੋ ਜਾਣਗੇ, ਸਾਰੀ ਪ੍ਰੀਮੀਅਮ ਰੇਂਜ ਆ ਗਈ ਸਰ ਸਾਡੇ ਕੋਲ। ਉਸ ਤੋਂ ਬਾਅਦ ਸਾਡੇ ਕੋਲ ਆਈਫੋਨਸ ਦੇ ਸਾਰੇ ਕਾਪੀ ਮਾਡਲਸ ਆ ਜਾਣਗੇ ਜੀ। ਆਪਣੇ ਕੋਲ ਗੈਜਟਸ ਹਰ ਤਰ੍ਹਾਂ ਦੇ ਹੈਗੇ ਸਰ, ਜਿੱਦਾਂ ਕਿ ਵਾਇਰਲੈਸ ਗੇਮਸ ਹੋ ਗਈਆਂ, ਹੈਂਡੀ ਗੇਮਸ ਹੋ ਗਈਆਂ, ਬੱਚਿਆਂ ਲਈ 3D pens ਹੋ ਗਏ। ਵਾਚਿਸ ਦੀ ਆਪਣੇ ਕੋਲ ਸਾਰੀ ਸੀਰੀਜ਼ ਅਵੇਲੇਬਲ ਹੈ ਸਰ, ਸਾਰੇ ਵਾਚਿਸ ਆਪਣੇ ਕੋਲ ਅਵੇਲੇਬਲ ਨੇ, ਏਅਰਪੋਡਸ ਅਵੇਲੇਬਲ ਨੇ ਸਰ ਆਪਣੇ ਕੋਲ। ਉਸ ਤੋਂ ਬਾਅਦ ਨੈਕ ਬੈਂਡਸ ਹੋ ਗਏ, ਪਾਵਰ ਬੈਂਕ ਹੋ ਗਏ। ਆਪਣੇ ਕੋਲ ਦੁਬਈ ਮੇਡ ਇਤਰਸ ਹੈਗੇ ਨੇ ਸਰ, ਜਿਹੜੇ ਆਪਾਂ ਦੁਬਈ, ਫਰਾਂਸ ਤੋਂ ਇੰਪੋਰਟ ਕਰਵਾਏ ਹੋਏ ਨੇ। ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੋਣਗੇ ਜੀ, ਜਿੱਦਾਂ ਕਿ ਅਰਮਾਨੀ, ਕਰੀਡ ਅਵੈਂਟਸ, ਟੋਬੈਕੋ ਵਨੀਲਾ, Tom Ford, black opium, ਹਰ ਤਰ੍ਹਾਂ ਦੀ ਫਰੈਗਨੈਂਸ ਆਪਣੇ ਕੋਲ ਅਵੇਲੇਬਲ ਹੈ ਸਰ, ਜਿਹਦੀ ਲੌਂਗ ਲਾਸਟਿੰਗ 24 ਘੰਟੇ ਰਹਿੰਦੀ ਹੈ ਕੱਪੜਿਆਂ ਉੱਪਰ ਜੀ। ਉਸ ਤੋਂ ਬਾਅਦ ਆਪਣੇ ਕੋਲ ਡਰੋਨਸ ਸਾਰੇ ਅਵੇਲੇਬਲ ਹੋ ਜਾਣਗੇ ਜੀ, ਗੇਮਸ ਦੇ ਮਾਡਲ ਸਾਰੇ ਅਵੇਲੇਬਲ ਹੈ ਸਰ ਆਪਣੇ ਕੋਲ। ਮੋਬਾਈਲਸ ਦੀਆਂ ਬੜੀ ਪਿਆਰੀਆਂ ਪਿਆਰੀਆਂ ਸਕਿਨਸ ਆਈਆਂ ਹੋਈਆਂ ਸਰ ਆਪਣੇ ਕੋਲ, ਬਹੁਤ ਹੀ ਪਿਆਰੇ ਮਾਡਲਸ ਨੇ। ਉਸ ਤੋਂ ਬਾਅਦ ਸਰ ਸਾਡੇ ਕੋਲ ਆਈਫੋਨਸ ਦੀ ਰੇਂਜ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਆਈਫੋਨਸ ਦੇ ਮਾਡਲ ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਆ। ਇਸ ਟਾਈਮ ਆਪਣੇ ਕੋਲ 11, ਉਸ ਤੋਂ ਬਾਅਦ 14, 12 ਮਿਨੀ, 12 ਪ੍ਰੋ, 12 XR available ਪਏ ਨੇ ਜੀ ਮੌਕੇ ਤੇ। ਉਸ ਤੋਂ ਬਾਅਦ ਸਾਡੇ ਕੋਲ ਬੜੇ ਪਿਆਰੇ ਪ੍ਰੀਮੀਅਮ ਕੀਚੇਨਸ ਹੋਣਗੇ ਸਰ। ਮਤਲਬ ਤੁਹਾਨੂੰ ਹਰ ਚੀਜ਼ ਇੱਕ ਅੰਡਰ ਰੂਫ, ਇੱਕ ਤੁਹਾਨੂੰ ਹਰ ਚੀਜ਼ ਇਸ ਸ਼ਾਪ ਤੋਂ ਅਵੇਲੇਬਲ ਹੋ ਜਾਏਗੀ ਸਰ।
ਸਰ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਸਰ, ਮੇਰਾ ਮੋਬਾਈਲ ਨੰਬਰ 9988785513, 99887 85513। ਆਪਣੀ ਲੋਕੇਸ਼ਨ ਹੈਗੀ ਹੈ ਸਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਵਾਲੀ ਨਿਊ ਰੋਡ, ਸ਼ਹੀਦ ਊਧਮ ਸਿੰਘ ਚੌਂਕ ਦੇ ਉੱਪਰ, ਸੀਰਤ ਮੋਬਾਈਲ ਐਕਸੈਸਰੀਜ਼।
ਠੀਕ ਹੈ।
ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਸਾਡੀ ਸ਼ਾਪ ਤੇ, ਤਾਂ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਤੇ ਬਾਜ਼ਾਰ ਦੇ ਰੇਟਾਂ 'ਚ ਕੀ ਫਰਕ ਹੈ। ਇੱਕ ਵਾਰੀ ਵਿਜ਼ਿਟ ਕਰਕੇ ਜ਼ਰੂਰ ਆਓ ਜੀ।
ਬਿਲਕੁਲ ਜੀ। ਸਰ, ਆਪਾਂ ਸ਼ੇਅਰ ਕਰਨ ਵਾਲਿਆਂ ਵਾਸਤੇ ਕੀ ਗਿਫਟ ਰੱਖਿਆ ਜੀ?
ਸ਼ੇਅਰ ਕਰਨ ਵਾਲਿਆਂ ਵਾਸਤੇ ਆਪਾਂ ਸਰ ਨੈਕ ਬੈਂਡਸ ਬਿਲਕੁਲ ਫ੍ਰੀ ਦਵਾਂਗੇ, ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਸਰ, ਜਾਂ ਏਅਰਪੋਡਸ ਵੀ ਤੁਹਾਡੇ ਲਈ ਗਿਫਟ ਸ਼ੇਅਰ ਕਰਨ ਵਾਲਿਆਂ ਵਾਸਤੇ ਜੀ। ਉਸ ਤੋਂ ਬਾਅਦ ਸਕਿਨ ਵੀ ਸਾਡੇ ਕੋਲ, ਕੋਈ ਵੀ ਆਈਫੋਨ ਜਾਂ ਕੋਈ ਆਈਟਮ ਲੈਂਦਾ ਤਾਂ ਉਹਦੇ ਲਈ ਆਪਾਂ ਬੈਕ ਤੇ ਸਕਿਨ ਵੀ ਲਗਾ ਕੇ ਦਿਖਾ ਸਕਦੇ ਹਾਂ ਸਰ। ਇਸ ਤਰ੍ਹਾਂ ਦੀ ਬੈਕ ਸਕਿਨ ਸਰ ਲੱਗਦੀ ਹੈ, ਆ ਤੁਸੀਂ ਦਿਖਾ ਸਕਦੇ ਹੋ ਦਰਸ਼ਕਾਂ ਨੂੰ ਬੈਕ ਦੇ ਉੱਪਰ।
ਕਿਆ ਬਾਤ ਹੈ।
ਕਾਫੀ ਮਾਡਲਸ ਹੈਗੇ ਆ ਸਰ ਆਪਣੇ ਕੋਲ।
ਜਿਨ੍ਹਾਂ ਉੱਪਰ ਸਕਿਨ ਲੱਗਦੀ ਹੈ।
ਹਾਂਜੀ।
ਦੋਸਤੋ, ਇਹ ਪਹਿਲੀ ਸ਼ਾਪ ਹੈਗੀ ਹੈ ਜਿਹਦੇ ਵਿੱਚ ਆ ਮੋਬਾਈਲਾਂ ਦੇ ਮਗਰ ਜਿਹੜੀ ਸਕਿਨ ਲੱਗਦੀ ਹੈ, ਉਹਦੀ ਮੈਨੂਫੈਕਚਰਿੰਗ ਵੀ ਇਹ ਕਰਦੇ ਆ।
ਇਹ ਸਾਰੀ ਮਸ਼ੀਨ ਕਟਿੰਗ ਦੇ ਨਾਲ ਹੁੰਦੀ ਹੈ ਸਰ, ਕੋਈ ਬਲੇਡ ਨਹੀਂ ਯੂਜ਼ ਹੁੰਦਾ ਇਹਦੇ ਉੱਪਰ।
ਠੀਕ ਹੈ।
ਹਾਂਜੀ ਸਰ।
ਕਿਆ ਬਾਤ ਹੈ।
ਪਲੀਜ਼ ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਸੀਰਤ ਮੋਬਾਈਲ ਐਸੈਸਰੀਜ਼ ਤੇ, ਸਾਨੂੰ ਮੌਕਾ ਦਿਓ ਤੇ ਰੇਟ ਸਾਡੇ ਜ਼ਰੂਰ ਟਰਾਈ ਕਰਕੇ ਜਾਓ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਅੰਦਰ ਅਸੀਂ ਰੇਟ ਰੱਖੇ ਹੋਏ ਨੇ, ਭਾਵੇਂ ਆਈਫੋਨ ਹੈ, ਭਾਵੇਂ ਕੋਈ ਗੈਜਟਸ ਹੈ, ਭਾਵੇਂ ਕੋਈ ਬੱਚਿਆਂ ਦੀ ਗੇਮਸ ਹੈ, ਡਰੋਨਸ ਹੈ। ਇੱਤਰ ਦੀ ਸਟਾਰਟਿੰਗ ਸਾਡੇ ਕੋਲ ਸਿਰਫ 200 ਤੋਂ ਹੋ ਜਾਂਦੀ ਹੈ ਜੀ, ਜਿਹੜੇ ਦੁਬਈ ਤੇ ਫਰਾਂਸ ਮੇਡ ਇੱਤਰਸ ਆਪਣੇ ਕੋਲ ਅਵੇਲੇਬਲ।
ਠੀਕ ਹੈ ਜੀ।
ਹਾਂਜੀ ਸਰ।
ਬਹੁਤ ਬਹੁਤ ਧੰਨਵਾਦ ਜੀ।
Thank you sir, thank you. ਸ਼ੁਕਰੀਆ ਸਰ।
ਦੋਸਤੋ, ਹੁਣ ਆਪਣੀ ਸਾਰਿਆਂ ਦੀ ਵਾਰੀ ਹੈਗੀ ਹੈ ਵੀ ਸੰਨੀ ਜੀ ਨੇ ਨਵੀਂ ਸ਼ਾਪ ਕੀਤੀ ਹੈ ਤੇ ਆਪਾਂ ਉਹਦਾ ਕਰਨਾ ਖੁੱਲ੍ਹ ਕੇ ਸਮਰਥਨ ਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਨੀ ਹੈ। ਮੈਨੂੰ ਇੱਤਰ ਬਹੁਤ ਪਸੰਦ ਆ ਗਏ, ਮੈਂ ਬਾਰ-ਬਾਰ ਵਿਖਾ ਰਿਹਾ। ਦੁਬਈ ਦੇ ਇੱਤਰ ਹੈਗੇ ਨੇ ਤੇ ਦੁਬਈ ਦੇ ਇੱਤਰ ਆਪਣੇ ਸ਼ਹਿਰ ਦੇ ਵਿੱਚ ਬੜੀ ਰੇਅਰ ਜਗ੍ਹਾ ਦੇ ਵਿੱਚ ਮਿਲਦੇ ਆ ਤੇ ਆਪਾਂ ਨੂੰ ਮਿਲ ਰਹੇ ਨੇ ਸੀਰਤ ਮੋਬਾਈਲ ਉੱਪਰ, ਜੋ ਕਿ ਹੈ ਸ਼ਹੀਦ ਊਧਮ ਸਿੰਘ ਚੌਕ, 100 ਫੁੱਟੀ ਰੋਡ, ਬੱਸ ਸਟੈਂਡ ਦੇ ਸਾਹਮਣੇ, ਅਬੋਹਰ। ਤੇ ਦੋਸਤੋ, ਫੋਨ ਨੰਬਰ ਆਪਾਂ ਸਕਰੀਨ ਉੱਪਰ ਦੇ ਦਾਂਗੇ, ਜੇ ਕਿਸੇ ਭਰਾ ਨੂੰ ਐਡਰੈਸ ਨਾ ਲੱਭੇ ਤਾਂ ਉਹ ਫੋਨ ਕਰਕੇ ਵੀ ਆ ਸਕਦਾ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਇੱਕ ਸਰ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਜੀ, ਸਾਡਾ ਪੇਜ ਹੈਗਾ ਸੀਰਤ ਮੋਬਾਈਲ ਐਸੈਸਰੀਜ਼, ਉਹਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀ ਸਟੋਰੀਜ਼ ਮੈਂਸ਼ਨ ਕਰੋ। ਜਿਹੜਾ ਸਾਡੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੂਗਾ, ਮੈਂਸ਼ਨ ਕਰਕੇ ਆਊਗਾ ਜੀ, ਅਸੀਂ ਉਹਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਅਸੀਂ ਉਹਨੂੰ ਜੋ ਦੇ ਸਕੇ ਆਪਦੇ ਵੱਲੋਂ ਵੱਧ ਤੋਂ ਵੱਧ ਅਸੀਂ ਗਿਫਟ ਉਹਨਾਂ ਨੂੰ ਦੇਵਾਂਗੇ ਜੀ। ਇਹ ਸਾਡੀ ਰਿਕੁਐਸਟ ਹੈ ਸਰ। Thank you.